11 ਮਾਡਲ, 3,75,000 ਮੁੱਲ ਹੈ ਜੀ। ਅਰਜਨ 605 DI, tyre ਪਿਛਲੇ ਨਵੇਂ ਨੇ ਜੀ। ਸਾਈਡ ਗੇਅਰ ਹੈ, ਪਾਵਰ ਸਟੀਅਰਿੰਗ। ਨਾਲ ਖੜਾ ਜੀ 855 ਜੀ। ਟਾਇਰ ਇਹਦੇ ਵੀ ਚਾਰੇ ਨਵੇਂ ਆ ਜੀ। 4 ਸਟਾਰ ਹੈ ਜੀ, ਰਿਵਰਸ PTO ਹੈ ਜੀ, ਪਾਵਰ ਸਟੀਅਰਿੰਗ ਹੈ। ਟਰੈਕਟਰ ਦੀ ਕੰਡੀਸ਼ਨ ਵੀ ਚੈੱਕ ਕਰ ਲਓ ਜੀ। ਇਹ ਹੈ 18 ਮਾਡਲ ਆ, PB 18 ਜੀ, 2272। ਇਹ ਬਟਾਲੇ ਦਾ ਨੰਬਰ ਹੈ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ, ਵਧੀਆ ਸ਼ੌਂਕ ਨਾਲ ਟਰੈਕਟਰ ਰੱਖਿਆ ਹੋਇਆ ਜੀ। ਟਰੈਕਟਰ ਬਹੁਤ ਸਾਫ ਹੈ ਜੀ। ਆਹ ਨਾਲ ਖੜਾ ਜੀ ਸੋਨਾਲੀਕਾ DI 60 ਦਾ ਜੀ, ਸਿਕੰਦਰਾ। ਟਰੈਕਟਰ ਇਹ ਵੀ ਚੈੱਕ ਕਰ ਲਓ ਜੀ, ਹੁੱਡ ਵਾਲੀ ਛਤਰੀ ਇਹਦੀ ਵੀ ਲੱਗੀ ਹੋਈ ਹੈ ਜੀ। ਸਾਈਡ ਗੇਅਰ ਹੈ ਜੀ, ਪਾਵਰ ਸਟੀਅਰਿੰਗ ਆ। ਇਹ 19 ਮਾਡਲ ਆ ਜੀ, 5,65,000 ਮੁੱਲ ਹੈ ਜੀ ਇਹਦਾ। PB 91 9346 ਇਹ ਟਰੈਕਟਰ ਦਾ ਨੰਬਰ ਹੈ ਜੀ। PB 91। Double distributor ਲੱਗਿਆ ਹੋਇਆ ਜੀ। ਨਾਲ ਖੜਾ ਸੋਨਾਲੀਕਾ 750 ਦਾ ਜੀ। ਇਹਦੇ ਵੀ ਡਬਲ ਡਿਸਟ੍ਰੀਬਿਊਟਰ ਲੱਗਿਆ ਜੀ, ਚੈੱਕ ਕਰੋ ਜੀ। ਸਾਈਡ ਗੇਅਰ ਆ ਜੀ। ਟਾਇਰ ਇਹਦੇ ਵੀ ਨਵੇਂ ਪਏ ਨੇ ਜੀ। ਨਗਦ ਕੈਸ਼ ਤੇ ਨੇ ਜੀ। 17 ਮਾਡਲ ਆ, 5,20,000 ਮੁੱਲ ਆ ਜੀ। ਇਹ PB 10 97 9742, PB 10 ਹੈ ਜੀ, ਮਤਲਬ ਆਪਣਾ ਲੁਧਿਆਣੇ ਦਾ ਨੰਬਰ ਹੈ ਜੀ ਇਹ। ਨਾਲ ਖੜਾ ਅਰਜਨ 605 DI ਜੀ। ਇਹ ਵੀ ਨਗਦ ਕੈਸ਼ ਹੈ। ਟਾਇਰ ਦੇਖ ਲਓ, ਚੈੱਕ ਕਰ ਲਓ ਜੀ ਇਹਦੇ। 21 ਮਾਡਲ ਹੈ ਜੀ, 6,65,000 ਮੁੱਲ ਹੈ ਜੀ, ਨਗਦ ਕੈਸ਼ ਹੈ। ਨਾਲ ਖੜਾ 855 ਜੀ, 3 ਸਟਾਰ ਰਿਵਰਸ PTO ਹੈ ਜੀ। ਦੇਖੋ ਜੀ, ਕਿ ਟਾਇਰ ਚੈੱਕ ਕਰੋ ਜੀ, ਟਾਇਰ ਪਿਛਲੇ ਨਵੇਂ ਨੇ। ਇਹ 11 ਮਾਡਲ ਹੈ ਜੀ, 3,95,000 ਮੁੱਲ ਹੈ ਜੀ ਇਹਦਾ। ਟਰੈਕਟਰ ਇਹ ਬਹੁਤ ਸਾਫ ਹੈ ਜੀ। ਇਹ PB 13 Sangrur ਦਾ ਨੰਬਰ ਹੈ ਜੀ ਇਹਦਾ ਵੀ। PB 37 ਹੈ ਜੀ, PB 37 Phillaur ਦਾ ਨੰਬਰ ਹੈ ਜੀ ਇਹ, 5876। ਟਰੈਕਟਰ ਤੁਹਾਨੂੰ ਹੋਰ ਵੀ ਦਿਖਾਉਣੇ ਆ ਜੀ।
ਸੋਨਾਲੀਕਾ 60 ਦਾ ਜੀ, DI 60, 7 model ਹੈ, 3,15,000 ਮੁੱਲ ਹੈ ਇਹਦਾ। ਇਹ ਪਾਵਰ ਸਟੀਅਰਿੰਗ ਨਹੀਂ ਹੈਗਾ ਜੀ। ਨਾਲ ਖੜਾ 3730 ਨਿਊ ਹਾਲੈਂਡ ਜੀ, ਹੁੱਡ ਵਾਲੀ ਛਤਰੀ ਲੱਗਿਆ, ਐਂਪ ਲੱਗਿਆ ਜੀ ਇਹਦੇ। ਟਰੈਕਟਰ ਵੀ ਬਹੁਤ ਸਾਫ ਹੈ ਜੀ। 8 ਮਾਡਲ ਹੈ, 4,55,000 ਮੁੱਲ ਹੈ ਜੀ ਇਹਦਾ। 3 ਸਪੀਡ ਹੈ, ਟੌਪ ਜੀ। ਨਾਲ ਖੜਾ 855 ਜੀ, FE 3 star ਹੈ ਜੀ, ਰਿਵਰਸ PTO ਜੀ। PB 65 number ਹੈ। ਟਾਇਰ ਇਹਦੇ ਨਵੇਂ ਆ ਜੀ ਪਿਛਲੇ, 11 ਮਾਡਲ ਹੈ, ਮੋਹਾਲੀ ਦਾ ਨੰਬਰ ਹੈ ਜੀ। 11 ਮਾਡਲ ਹੈ ਜੀ, 4,10,000 ਮੁੱਲ ਹੈ ਜੀ। ਨਾਲ ਖੜਾ 735 FE, ਇਹ PB 3 ਬਠਿੰਡੇ ਦਾ ਨੰਬਰ ਹੈ ਜੀ ਇਹ, 6049। ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ, 97 ਮਾਡਲ ਹੈ ਜੀ। ਉਹ ਟਰਾਲੀਆਂ ਦੇਖ ਲਓ ਬਣੀਆਂ ਹੋਈਆਂ ਜੀ ਵਧੀਆ। 1,48,000 ਮੁੱਲ ਆ ਜੀ ਇਹਦੇ। ਟਾਇਰ ਚੈੱਕ ਕਰ ਲਓ ਜੀ, 11, 6.5 ਟਰਾਲੀ ਹੈ ਜੀ। ਇੱਕ ਟਰਾਲੀ ਤੁਹਾਨੂੰ ਹੋਰ ਦਿਖਾ ਦਿੰਦੇ ਜੀ। ਲਿਖਿਆ ਹੋਇਆ, ਕੀਤੀਆਂ ਬਾਪੂ ਨੇ ਸਭ ਰੀਝਾਂ ਪੂਰੀਆਂ। 1,70,000 ਮੁੱਲ ਹੈ ਜੀ, 11, 6.5 ਟਰਾਲੀ ਜੀ।